ਨਗਰ ਕੌਂਸਲ ਫਿਲੌਰ ਦੇ ਈਓ ਸ਼੍ਰੀ ਰਾਮ ਜੀ ਦੇ ਹਦਾਇਤਾਂ ਤੇ ਨਗਰ ਕੌਂਸਲ ਦੇ ਅਧਿਕਾਰੀਆਂ, ਕਰਮਚਾਰੀਆਂ ਵੱਲੋਂ ਨਜਾਇਜ਼ ਢੰਗ ਨਾਲ ਲੱਗੀਆਂ ਰੇੜੀਆਂ ਤੇ ਫੜੀਆਂ ਤੇ ਜੋ ਟਰੈਫਿਕ ਦੇ ਵਿੱਚ ਵਿਘਨ ਪਾ ਰਹੀਆਂ ਸਨ, ਉੱਚ ਅਧਿਕਾਰੀਆਂ ਵੱਲੋਂ ਰੇੜੀਆਂ ਤੇ ਫੜੀਆਂ ਵਾਰ-ਵਾਰ ਅਪੀਲ ਵੀ ਕੀਤੀ ਗਈ, ਪਰ ਉਹਨਾਂ ਦੇ ਕੰਨਾਂ ਤੇ ਜੂ ਨਹੀਂ ਸਰਕੀ। ਅੱਜ ਰੇੜੀਆਂ ਨੂੰ ਚੁੱਕ ਕੇ ਨਗਰ ਕੌਂਸਲ ਦਫ਼ਤਰ ਫਿਲੌਰ ਲਿਆ ਗਿਆ। ਰਿਪੋਰਟ ਅਜੇ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਹੁਣ ਆ ਜੀਂ ਤੂੰ ਇੱਥੇ ਥੈਲੀ ਲੈਣ ਆ ਜੀਂ ਤੂੰ ਸਾਲਿਆ, ਹੁਣ ਦੱਸਾਂਗੇ ਤੂੰ ਫੋਨ ਨਹੀਂ ਚੱਕਦਾ। ਮੇਰੀ ਗੱਲ ਸੁਣ ਲੈ, ਉਹਦੇ ਭਾਈ ਨੂੰ ਕਹਿ ਦਿੱਤਾ, ਐਮਐਲਏ ਫੋਨ ਕਰੇ, ਫੋਨ ਕਿਉਂ ਨਹੀਂ ਚੱਕਦਾ?
ਛੱਡੋ, ਛੱਡੋ।
ਨਹੀਂ ਭਾਈ, ਇਹ ਪਤਾ ਨਹੀਂ ਕੰਮ ਤੇ ਹੋਣੇ। ਨਹੀਂ, ਇਹ ਬੰਦਿਆਂ ਦੇ ਕੰਮ ਤੇ ਫੋਨ ਆਉਣਾ। ਹੁਣੀ ਚੱਕ ਲੈ ਗੁਰਦੁਆਰੇ ਸੀ।
ਮੁੰਡੇ ਹੈ ਨਹੀਂ, ਮੈਂ ਚੱਕ ਲਾਂ।
ਫੋਨ ਚੱਕ ਕੇ ਜਵਾਬ ਦੇ ਦੇ, ਤੂੰ ਪ੍ਰਧਾਨ ਦਾ ਫੋਨ ਨਹੀਂ ਚੱਕਦਾ।
ਚੱਕ ਲੈ, ਚੱਕ ਲੈ ਇਹਨੂੰ ਭਾਜੀ।
ਉਹ ਸੁੱਟਿਆ ਬਾਈ, ਤੂੰ ਛੱਡੋ, ਨਹੀਂ ਏਦਾਂ ਕਰਨੀ ਆ।
ਬਾਬੇ, ਬਾਬੇ।
ਹੈਵਨ ਛੱਡ ਦੇ ਯਾਰ, ਆ ਜਾ।
ਆਪਣੇ ਚੱਕ ਕੇ ਤੇ ਲਾ ਲੈਣੀ ਆ।
ਓਏ ਆ ਜਾ ਬੋਲੂ, ਕਿੱਧਰ ਆ?
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਹੱਥ ਕੱਢ ਲਓ ਆਪਣੇ। ਇੱਧਰ ਆਈਏ, ਇੱਧਰ ਸਾਈਡ ਤੇ। ਚਲੋ। ਹੱਥ ਛੱਡ ਦੋ।
ਉਹ ਦੋ ਜਣੇ ਉੱਤੇ ਰਹੀਓ, ਦੋ ਜਣੇ। ਉਹ ਚੱਕ ਕੇ ਰੱਖ ਲਓ ਯਾਰ, ਫਿਰ ਚੱਕ ਲਓ ਉਹਨੂੰ।
ਚਲੋ, ਚਲੋ, ਚਲੋ। ਆਪਣੀ ਆ।
ਆ ਜਾ, ਆ ਜਾ, ਇੱਧਰ ਕਰ ਲੈ। ਉਹ ਇੱਧਰ ਆ ਜਾਓ ਯਾਰ, ਕਾਹਨੂੰ ਤੁਸੀਂ ਨੁਕਸਾਨ ਕਰਵਾਉਂਦੇ ਆ ਆਪਣਾ।
ਦਫ਼ਤਰ ਆ ਜੀ, ਦਫ਼ਤਰ ਆ ਜੀ ਭਰਾਵਾ।
ਲਿਆ ਯਾਰ।
ਕਦੇ ਪੱਕਾ ਨਹੀਂ ਹੈਗਾ, ਠੀਕ ਹੈ, ਘੁੰਮ ਕੇ ਕੰਮ ਕਰ।
ਛੱਡ ਲਓ, ਛੱਡ ਲਓ।
ਠੀਕ ਹੈ ਨਾ, ਨਹੀਂ ਸਮਾਨ ਮੈਂ ਚੱਕ ਕੇ ਛੱਡ ਦੇਣਾ ਵਿੱਚ। ਓਏ ਆ ਵੀ ਥੋੜਾ ਮਾਰ।
ਉਹ ਯਾਰ, ਸਮਾਨ
ਨਹੀਂ, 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 ਕਿੱਧਰ ਨਿਕਲ।
ਸਮਾਨ ਲੈਣਾ। ਉਹ ਲੌਕ ਨਾ ਲਾਇਓ, ਇੱਕ ਟਰਾਲੀ ਹੋਰ ਆ ਰਹੀ ਹੈ ਅਜੇ। ਉਹ ਅਸੀਂ ਸਮਾਨ ਭੇਜ ਰਹੇ ਹਾਂ। ਲੌਕ ਨਾ ਲਾਇਓ ਹਜੇ, ਰੁਕ ਜਾ, ਉਹਦੇ ਟਰਾਲੀ ਭਰ ਗਈ ਆ। ਹਾਂ, ਹਾਂ, ਰੁਕ, ਰੁਕ।
ਜਨਾਬ, ਬੰਦੇ ਹੈਪੀ ਹੈ ਨਾ, ਗੱਡੀ ਸੈਂਡ ਕਰ ਰਹੇ ਆ ਆਨਲਾਈਨ। ਅਰਵਿੰਦ ਹੈ ਨਾ, ਆਨਲਾਈਨ ਵੀਸੀ ਸੈਂਡ ਕਰ ਰਹੇ ਆ, ਉਹ ਵੀਸੀ ਸੈਂਡ ਕਰਕੇ ਆਉਂਦਾ ਤੁਹਾਡੇ ਕੋਲ।
ਹੱਥ ਕੱਢ ਲਓ, ਹੱਥ ਕੱਢ ਲਓ ਆਪਣੇ। ਧੱਕਾ ਹੀ ਮਾਰੇ ਤੇ ਅੱਗੇ ਨੂੰ। ਇੱਧਰ ਆਇਆ, ਇੱਧਰ ਸਾਈਡ ਤੇ। ਚਲੋ, ਹੱਥ ਛੱਡ ਦੋ।
ਉਹ ਦੋ ਜਣੇ ਉੱਤੇ ਰਹੀਓ, ਦੋ ਜਣੇ।
ਉਹ ਚੱਕ ਕੇ ਰੱਖ ਲਓ ਯਾਰ, ਫਿਰ ਚੱਕ ਲਓ ਉਹਨੂੰ।
ਆਪਣੀ ਆ
ਆ ਜਾ, ਇੱਧਰ ਕਰ ਲਾ ਬੱਚਿਆਂ ਦਾ। ਉਹ ਇੱਧਰ
ਲੈ ਜਾਓ ਯਾਰ, ਕਾਹਨੂੰ ਤੁਸੀਂ ਨੁਕਸਾਨ ਕਰਵਾਉਂਦੇ ਆਪਣਾ।
ਦਫ਼ਤਰ ਆ ਜੀ, ਦਫ਼ਤਰ ਆ ਜੀ ਭਰਾਵਾ। ਚੱਲ ਯਾਰ ਸੱਟੋ।
ਕਵੇ ਪੱਕਾ ਨਹੀਂ ਹੈਗਾ, ਠੀਕ ਹੈ, ਘੁੰਮ ਕੇ ਕੰਮ ਕਰੋ।
ਸੱਟ ਲਓ, ਸੱਟ ਲਓ।
ਠੀਕ ਹੈ ਨਾ, ਨਹੀਂ ਸਮਾਨ ਮੈਂ ਚੱਕ ਕੇ ਛੱਡ ਦੇਣਾ ਵਿੱਚ।
ਓਏ ਆ ਵੀ ਥੋੜਾ ਮਾਰ। ਯਾਰ ਅੱਲਾ ਕਰ ਦੇ। ਉਹ ਯਾਰ ਸਮਾਨ
ਨਹੀਂ ਨਹੀਂ, ਅੱਡਾ ਕਿੱਧਰ ਨਿਕਲ
ਨਹੀਂ, ਉਹ ਪਿੱਛੇ ਨੂੰ ਤਾਂ ਨਹੀਂ ਬੈਠਾ ਜਿਹੜਾ ਸਮਾਨ ਲੈਣਾ ਜੀ। ਉਹ ਲੋਕ ਨਾ ਲਾਇਓ, ਇੱਕ ਟਰਾਲੀ ਹੋਰ ਆ ਰਹੀ ਹੈ ਜੇ। ਉਹ ਅਸੀਂ ਸਮਾਨ ਭੇਜ ਰਹੇ ਹਾਂ। ਲੋਕ ਨਾ ਲਾਇਓ ਹਜੇ, ਰੁਕ ਜਾ, ਉਹਦੇ ਟਰਾਲੀ ਭਰ ਗਈ ਆ।
ਚੰਗਾ ਜਿਹਾ ਵੀ ਭੱਟ।
ਹਾਂ ਹਾਂ, ਰੋਕ ਰੋਕ। ਜਨਾਬ, ਬੰਦੇ ਹੈਪੀ ਹੈ ਨਾ, ਗੱਡੀ ਸੈਂਡ ਕਰ ਰਹੇ ਆ ਆਨਲਾਈਨ। ਅਰਵਿੰਦ ਹੈ ਨਾ, ਆਨਲਾਈਨ ਵੀਸੀ ਸੈਂਡ ਕਰ ਰਹੇ ਆ, ਉਹ ਵੀਸੀ ਸੈਂਡ ਕਰਕੇ ਆਉਂਦਾ ਤੁਹਾਡੇ ਕੋਲ। ਪੁੱਛਦੇ ਆ ਬਸ।
ਫੋਟੋ
ਤੁਸੀਂ ਫੋਟੋ ਖਿੱਚੋ।
ਕਿਹੜੀ ਫੋਟੋ ਖਿੱਚਣੀ ਆ? ਉਹ ਕਿਹਨਾਂ ਦੇ ਹਦਾਇਤਾਂ ਤੇ ਸਮਾਨ ਚੁਕਾਉਣ ਆਏ, ਪਤਾ ਤੁਹਾਨੂੰ?
ਮੈਨੂੰ ਨਹੀਂ ਪਤਾ, ਮੈਨੂੰ ਤੇ ਇਹ ਚੁਕਾਉਣ ਆਏ ਤਾਂ ਮੈਂ ਤਾਂ ਉਸੇ ਪੱਤਰਕਾਰ ਹਾਂ।
ਹੋਰ ਕੀ ਕਰਦਾ ਪਿਆ ਉਹ? ਓਹੋ ਫਤਿਹ।
ਸ਼੍ਰੀ ਬੰਟੀ।
ਚੱਲ ਕਰਦਾ ਕਾਲ ਚੱਕੀ।
ਹਾਂਜੀ ਹਾਂਜੀ, ਮਣੀ ਲਾਲ ਤੇ ਬੰਟੀ ਲਿਖ ਤੇ ਨਾਲ ਤੁਸੀਂ ਆਪਣੇ ਸਮੂਹ ਨਗਰ ਕੌਂਸਲ। ਹਾਂ, ਬੰਟੀ, ਸ਼੍ਰੀ ਬੰਟੀ। ਹਾਂ, ਇੱਕ ਸ਼੍ਰੀ ਆਹ ਸਨੀ ਜੀ, ਪੱਕੇ ਮੁਲਾਜ਼ਮ ਆ ਮੇਰੇ। ਹਾਂਜੀ, ਤੇ ਨਾਲ ਸਮੂਹ ਨਗਰ ਕੌਂਸਲ ਸਟਾਫ।
ਫੜੀਆਂ ਰੇਹੜੀਆਂ ਸਾਰੀਆਂ ਚੁਕਾਈਆਂ।
ਹਾਂਜੀ ਬਾਬਾ ਜੀ, ਬਿਲਕੁਲ ਸਾਰੀ ਕਾਰਵਾਈ ਹੋ ਰਹੀ ਹੈ।
ਚਲੋ ਠੀਕ।
ਧੰਨਵਾਦ।